amritsar ਸ਼੍ਰੋਮਣੀ akalidal ਵੱਲੋਂ ਅੱਜ ਮੀਟਿੰਗ ਰੱਖੀ ਗਈ, ਕਿਸ ਮੁੱਦੇ ਨੂੰ ਲੈ ਕੇ ਮੀਟਿੰਗ ਰੱਖੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ਼੍ਰੋਮਣੀ akalidal amritsar ਵੱਲੋਂ ਮੀਟਿੰਗ ਇਸ ਲਈ ਰੱਖੀ ਗਈ ਹੈ, ਨਵੀਂ ਨਿਯੁਕਤੀਆਂ ਹੋ ਰਹੀਆਂ, ਲੋਕੀ ਜਿਹੜੇ ਹੈਗੇ ਆ ਹਲਕਾ ਉੱਤਰੀ ਦੇ ਕੀ ਪੂਰੇ ਲੁਧਿਆਣੇ ਦੇ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਸੋਚ ਤੋਂ ਪ੍ਰਭਾਵਿਤ ਹੈਗੇ ਆ। ਲੋਕਾਂ ਨੂੰ ਨਜ਼ਰ ਆ ਰਿਹਾ ਹੈਗਾ ਕਿ ਅਸੀਂ ਸੂਬਾ ਖੇਤਰੀ ਪਾਰਟੀ ਨੂੰ ਜਿਤਾਉਣਾ ਹੈਗਾ। ਇਹ ਲੋਕਾਂ ਨੂੰ ਨਜ਼ਰ ਆ ਗਿਆ ਕਿ ਜਿਹੜੀ ਪਾਰਟੀ ਉਹਨਾਂ ਨੇ ਸੱਤਾ 'ਚ ਲਿਆਂਦੀ ਹੈ, ਇੱਕ ਤੇ ਉਹ ਵਾਅਦੇ ਨਹੀਂ ਕਰਦੀ, ਉਹ ਝੂਠੀ ਸਰਕਾਰ ਹੈਗੀ ਸੀ, ਖੋਖਲੇ ਦਾਅਵੇ ਸੀ ਉਹਨਾਂ ਦੇ। ਫਿਰ ਉਹ ਜਿਹੜੀ ਸਰਕਾਰ ਹੈਗੀ ਸੀ ਉਹ ਤਾਨਾਸ਼ਾਹੀ ਸਰਕਾਰ ਹੈਗੀ ਹੈ, ਆਪਣੇ ਆਰਡਰ ਪਾਸ ਕਰ ਰਹੀ ਹੈ ਗਲਤ ਤਰੀਕੇ ਦੇ ਨਾਲ। ਇਸ ਲਈ ਜਿਹੜੇ ਨੌਜਵਾਨ ਧਿਰ ਹੈਗੀ ਹੈ, ਨੌਜਵਾਨ ਆਗੂ ਜਿਨ੍ਹਾਂ ਦੀ ਸੋਚ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਮਿਲਦੀ ਹੈ ਤੇ ਜਿਨ੍ਹਾਂ ਨੂੰ ਪਤਾ ਹੈਗਾ ਕਿ ਪੰਜਾਬ ਦੇ ਚੰਗੇ ਭਵਿੱਖ ਲਈ ਅਸੀਂ ਕੁਝ ਕਰਨਾ ਹੈਗਾ, ਉਹ ਲੋਕ ਅੱਜ ਮੇਰੇ ਨਾਲ ਸ਼ਾਮਲ ਹੋਏ ਆ ਤੇ ਉਹਨਾਂ ਨੇ ਸਰਦਾਰ ਜਸਵੰਤ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸ਼੍ਰੋਮਣੀ akalidal amritsar ਦਾ ਪੱਲਾ ਫੜਿਆ ਗਿਆ। ਸੋ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ ਮੋਹ ਭੰਗ ਹੋ ਚੁੱਕਾ ਹੈ। ਤੁਸੀਂ ਜਲੰਧਰ ਦੇ ਕੈਂਡੀਡੇਟ ਤੋਂ, ਤੁਹਾਨੂੰ ਜਿਮਨੀ ਚੋਣਾਂ ਦੇ ਕੈਂਡੀਡੇਟ ਤੋਂ ਪਤਾ ਲੱਗ ਗਿਆ ਕਿ ਉਹ ਕੈਂਡੀਡੇਟ ਉਹਨਾਂ ਨੇ ਆਪਣਾ ਨਹੀਂ ਖਿਲਾਰਿਆ। ਰਿੰਕੂ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਹੈਗਾ, ਉਹਨਾਂ ਨੇ ਇਸ ਲਈ ਲਿਆਂਦਾ ਕਿਉਂਕਿ ਉਹਨਾਂ ਦੇ ਜਿੱਤੇ ਹੋਏ ਐਮਐਲਏ ਦੀ ਆਵਾਜ਼ ਆਵਾਮ ਤੱਕ ਨਹੀਂ ਗਈ, ਇਸ ਲਈ ਉਹਨਾਂ ਨੇ ਉੱਥੇ ਆਪਣਾ ਬਾਹਰ ਦਾ ਕੈਂਡੀਡੇਟ ਲਿਆਂਦਾ ਤੇ ਉਹਨਾਂ ਨੂੰ ਪਤਾ ਹੈਗਾ ਕਿ ਜਿਵੇਂ ਸੰਗਰੂਰ ਉਹ ਮੂੰਹ ਭਾਰ ਡਿੱਗੇ ਸੀ, ਉਹਨਾਂ ਨੇ ਇੱਥੇ ਵੀ ਮੂੰਹ ਭਾਰ ਹੀ ਡਿੱਗਣਾ ਹੈਗਾ।
ਉਹ ਤਾਂ ਲੋਕਾਂ ਦਾ ਕਹਿਣਾ ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਆ, ਉਹ ਐਤਕੀ ਉਹ ਐਮਪੀ ਤਾਂ ਬਣੇ ਸੀ ਦੀਪ ਸਿੱਧੂ ਦੀ ਮੌਤ ਦਾ ਕਾਰਨ, ਜਿਹੜਾ ਮਰੇ ਸੀ ਉਹਨਾਂ ਵੋਟਾਂ ਪੈ ਗਈਆਂ ਸੀ, ਹੁਣ ਨਹੀਂ ਪੈਣ ਗਿਆ ਜੀ, ਕਿ ਭੜਕਾਊ ਭਾਸ਼ਣ ਦੇ ਰਹੇ। ਲੋਕਾਂ ਦਾ ਕਹਿਣਾ, ਤੁਹਾਡਾ ਕੀ ਕਹਿਣਾ ਜੀ?
ਲੋਕਾਂ ਦਾ ਬਹੁਤ ਕੁਝ ਕਹਿਣਾ ਹੁੰਦਾ ਜੀ। ਦੇਖੋ, ਲੋਕੀ ਤੇ ਬਹੁਤ ਕੁਝ ਕਹਿੰਦੇ ਹੈਗੇ ਆ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਤੋਂ ਇਸ ਸਮੇਂ ਲੋਕ ਇੰਨਾ ਪ੍ਰਭਾਵਿਤ ਹੈਗੇ ਆ। ਤੁਸੀਂ ਦੇਖੋ, ਇਹ ਨਿਰੰਤਰ ਫੜੋ ਫੜਾਈਆਂ ਹੋ ਰਹੀਆਂ, ਇਹ ਕਿਸ ਲਈ ਹੋ ਰਹੀਆਂ? ਕਿਸ ਹੋਰ ਪਾਰਟੀ ਦੇ ਕਿਸੇ ਬੰਦੇ ਦੀ ਨਹੀਂ ਹੋ ਰਹੀਆਂ। ਇਹ ਡਰ ਪੈ ਜਾਂਦਾ, ਸਰਕਾਰਾਂ ਨੂੰ ਡਰ ਹੁੰਦਾ ਕਿ ਉਹਨਾਂ ਨੂੰ ਪਤਾ ਹੁੰਦਾ ਸਰਕਾਰ ਕਿਹਦੇ ਤੋਂ ਡਰਦੀ ਹੈ, ਸਰਕਾਰ ਨੂੰ ਜਿਹਦੇ ਤੋਂ ਖਤਰਾ ਹੋਏਗਾ ਸਰਕਾਰ ਨੂੰ ਪਤਾ ਹੈਗਾ। ਹੁਣ ਇਦਾਂ ਦੇ ਝੂਠੇ ਦਾਅਵੇ ਤੇ ਸਰਕਾਰ ਨੇ ਵੀ ਕੀਤੇ ਸੀ, ਖੋਖਲੇ ਦਾਅਵੇ ਤੇ ਸਰਕਾਰ ਨੇ ਵੀ ਕੀਤੇ ਸੀ। ਫਿਰ ਤੁਸੀਂ ਦੱਸੋ, ਸਰਕਾਰ ਖਾਲੀ ਗੱਲਾਂ ਨਾਲ ਥੋੜ੍ਹੀ ਚੱਲਦੀ ਹੁੰਦੀ ਹੈ ਕਿ ਹਾਂਜੀ ਸੀਐਮ ਸਾਹਿਬ ਨੇ ਵਾਅਦਾ ਕਰਤਾ ਸੀ 1000 ਬੀਬੀਆਂ ਨੂੰ ਪੈਨਸ਼ਨ ਦੇਵਾਂਗੇ, ਮਹੀਨੇ ਦਾ ਖਰਚਾ ਦੇਵਾਂਗੇ। ਇਹ ਗੱਲਾਂ ਨਾਲ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਸਿਮਰਨਜੀਤ ਸਿੰਘ ਮਾਨ ਜੀ ਦੀ ਇੱਕ ਸਟੇਟਮੈਂਟ ਦਿਖਾਣ ਜਿਹੜੀ ਕੋਈ ਗਰਮ ਸਟੇਟਮੈਂਟ ਹੋਵੇ। ਸਿਮਰਨਜੀਤ ਸਿੰਘ ਮਾਨ ਲੌਜੀਕਲੀ ਗੱਲਾਂ ਕਰਦੇ ਆ। ਲੌਜੀਕਲੀ ਗੱਲਾਂ ਦੇ ਨਾਲ ਨਾਲ ਇੱਕ ਗੱਲ ਯਾਦ ਰੱਖਣਾ, ਲੋਕਾਂ ਨੂੰ ਸੱਚ, ਜਦੋਂ ਸੱਚ ਨਸ਼ਰ ਹੁੰਦਾ ਨਾ, ਉਹਨਾਂ ਨੂੰ ਸੱਚ ਤੋਂ ਬਹੁਤ ਜ਼ਿਆਦਾ ਇਰੀਟੇਸ਼ਨ ਹੁੰਦੀ ਹੈ, ਕਿਉਂਕਿ ਇਹਨਾਂ ਦੇ ਆਪਣੇ IT cell ਹੈਗੇ, ਮੀਡੀਆ ਸੈੱਲ ਹੈਗੇ ਆ, ਉਹ ਲੋਕਾਂ ਨੂੰ ਇਦਾਂ ਨਸ਼ਰ ਕਰਦੇ ਆ ਕਿ ਸਿਮਰਜੀਤ ਸਿੰਘ ਮਾਨ ਗਲਤ ਬੋਲੇ। ਸਿਮਰਜੀਤ ਸਿੰਘ ਮਾਨ ਸੱਚ ਬੋਲਦੇ। ਜੇਕਰ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਭਗਤ ਸਿੰਘ ਦੇ
ਸਿਮਰਨਜੀਤ ਸਿੰਘ ਮਾਨ ਏਜੰਸੀਆਂ ਦਾ ਬੰਦਾ ਵਾ, ਲੋਕਾਂ ਦਾ ਕਹਿਣਾ।
ਸਰਦਾਰ ਸਿਮਰਜੀਤ ਸਿੰਘ ਮਾਨ ਨੇ ਭਗਤ ਸਿੰਘ ਦੇ ਮੁੱਦੇ ਤੇ ਗੱਲ ਕੀਤੀ ਹੈ। ਮਾਨਯੋਗ ਹਾਈ ਕੋਰਟ ਨੇ ਉਹ ਸਾਰੀਆਂ ਪਲੀ ਲੋਕਾਂ ਦੀਆਂ ਡਿਸਮਿਸ ਕੀਤੀਆਂ, ਜਿਹੜੀਆਂ ਲੋਕਾਂ ਨੇ ਉਹਨੂੰ ਸ਼ਹੀਦ ਦਾ ਦਰਜਾ ਕਰਾਰ ਦੇਣ ਲੱਗਿਆ ਕਰਾਈ ਸੀ।
ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅੱਜ ਦੀ ਐਡੀ ਵੱਡੀ ਮੀਟਿੰਗ ਕਰਾਉਣ ਦੇ ਸਾਡੇ ਪੀਐਸਸੀ ਮੈਂਬਰ, ਹਲਕਾ ਉੱਤਰੀ ਦੇ ਇੰਚਾਰਜ ਨਵਨੀਤ ਕੁਮਾਰ ਗੋਪੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਹਲਕਾ ਉੱਤਰੀ ਦੇ ਵਿੱਚ ਧਰਮਸ਼ਾਲਾ ਦੇ ਅੰਦਰ ਐਡਾ ਵੱਡਾ ਇਕੱਠ ਕਰਾ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ। ਇਹ ਸਮੁੱਚੀ ਟੀਮ ਇਹ ਜਿਹੜੀ ਹੈ, ਇਹਨਾਂ ਨੇ ਅੱਜ ਇੱਕ ਗੱਲ ਸਾਬਤ ਕਰਤੀ। ਗੁਰੂ ਨਾਨਕ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਰਾਹੀਂ ਫਰਮਾਉਂਦੇ ਆ, "ਸੰਭੇ ਸਾਂਝੀਵਾਲ ਸਦਾਇਨ ਕੋਇ ਨਾ ਦੱਸੇ ਬਾਹਰਾ ਜੀਉ।" ਅੱਜ ਇੱਕ ਪਾਰਟੀ ਜਿੱਥੇ ਸਾਰੀਆਂ ਧਰਮਾਂ ਦੇ ਲੋਕ, ਸਾਰੇ ਕੌਮਾਂ ਦੇ ਨੌਜਵਾਨ ਉਹ ਭੱਜ ਭੱਜ ਕੇ ਸ਼ਾਮਲ ਹੋ ਰਹੇ ਨੇ, ਜਿਨ੍ਹਾਂ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕੰਮਾਂ ਤੇ, ਉਹਦੀ ਸੋਚ ਤੇ, ਉਹਦੇ ਦ੍ਰਿੜ ਇਰਾਦੇ ਤੇ ਪੂਰਨ ਭਰੋਸਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ ਲੀਡਰ ਪੰਜਾਬ ਤਾਂ ਕੀ, ਪੂਰੇ ਭਾਰਤ ਦੇ ਵਿੱਚ ਇੱਕ ਵੀ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਬੋਲਦਾ, ਉਹ ਲੋਕ ਕਈ ਸਾਲਾਂ ਬਾਅਦ ਉਹਦੇ ਤੇ ਘੁੰਮ ਕੇ ਉਹੀ ਕੰਮ ਕਰਦੇ ਨੇ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅੱਜ ਤੋਂ 20 ਸਾਲ ਪਹਿਲਾਂ ਵਾਹਗੇ ਬਾਰਡਰ ਤੇ ਧਰਨਾ ਲਾ ਕੇ ਇਹ ਗੱਲ ਕਹੀ ਸੀ ਕਿ ਭਾਰਤ ਤੇ ਪਾਕਿਸਤਾਨ ਦਾ ਵਪਾਰ ਤੋਰਿਆ ਜਾਵੇ, ਤੇ ਉਦੋਂ ਲੋਕਾਂ ਨੇ ਕਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਇਹਨੇ ਗਲਤ ਕਿਹਾ, ਤੇ ਬਾਅਦ ਦੇ ਵਿੱਚ ਸਾਰੇ ਹੀ ਕਹਿਣ ਲੱਗੇ ਜੇ ਵਪਾਰ ਕੀਤਾ ਜਾਣਾ ਚਾਹੀਦਾ, ਤਾਂ ਹੋਣ ਲੱਗ ਗਿਆ।
ਜਲੰਧਰ ਦੇ ਵਿੱਚ ਜਿਮਨੀ ਚੋਣਾਂ ਤੁਸੀਂ ਲੜੋਗੇ?
ਬਿਲਕੁਲ ਜੀ, ਉਹ ਉਮੀਦਵਾਰ ਵੀ ਉਤਾਰਤਾ ਪਾਰਟੀ ਨੇ, ਬਿਲਕੁਲ ਲੜਾਂਗੇ ਔਰ ਉਹ ਚੋਣ ਜਿੱਤਾਂਗੇ ਵੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਉਹਨਾਂ ਦੀ ਪਾਰਟੀ ਇੱਕ ਐਸੀ ਸੱਚੀ ਸੁੱਚੀ ਪਾਰਟੀ ਆ ਜਿਹਦੇ ਵਿੱਚ ਬੇਦਾਗ ਲੀਡਰ ਨਵਨੀਤ ਕੁਮਾਰ ਗੋਪੀ ਜੀ ਵਰਗੇ, ਸਾਡੇ ਪੰਨੂ ਸਾਹਿਬ ਵਰਗੇ, ਹੋਰ ਆ ਸਾਡੇ ਬੈਠੇ ਨੇ ਰਾਮਗੜੀਆ ਸਾਹਿਬ, ਸਤਬੀਰ ਜੀ, ਜਿਹੜੇ ਇਹ ਉਹ ਲੀਡਰ ਨੇ ਜਿਹੜੇ ਨਾ ਕਦੀ ਝੂਠ ਦਾ ਜਿਨ੍ਹਾਂ ਨੇ ਸਹਾਰਾ ਲਿਆ, ਨਾ ਝੂਠੇ ਬੰਦੇ ਦੀ ਮਦਦ ਕੀਤੀ, ਨਾ ਝੂਠ ਦੇ ਨਾਲ ਖੜੇ, ਜਿਹੜੇ ਨੇ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਤੇ ਹਮੇਸ਼ਾ।